ਜਿਹੜਾ ਰਿਪਬਲਿਕ ਡੇ ਹੈ ਉਹ ਸਾਰੇ ਹਿੰਦੁਸਤਾਨ 'ਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਭਾਵੇਂ ਆਜ਼ਾਦੀ ਤਾਂ ਸਾਨੂੰ 1947 'ਚ ਮਿਲੀ ਸੀ ਬਟ ਰਿਪਬਲਿਕ ਡੇ ਦੀ ਇੰਪੋਰਟੈਂਸ ਐਵੇਂ ਆ ਵੀ 1950 'ਚ ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ ਉਹਨੂੰ ਅਸੀਂ ਧੂਮ-ਧਾਮ ਨਾਲ ਉਹ ਮਨਾਉਣਾ ਹੈ ਤੇ ਉਸੇ ਲੜੀ ਦੇ ਵਿੱਚ ਵੱਖ-ਵੱਖ ਆਫਸਰ ਦੀ ਡਿਊਟੀ ਹੈ ਉਹ ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚ ਲੱਗੀ ਹੈ ਇੱਥੇ ਜਿਹੜੇ ਮਿਸਟਰ ਸੋਨੀ ਜਿਹੜੇ ਐਸਐਸਪੀ ਸਾਹਿਬ ਹੈ ਇਹ ਬੜੇ ਕਾਬਲ ਤੇ ਕੰਪੀਟੈਂਟ ਹੈ ਇਹਨਾਂ ਨੇ ਸਾਰੇ ਇੰਤਜ਼ਾਮ ਕੀਤੇ ਹੋਏ ਆ ਮੈਂ ਕੱਲ ਵੀ ਆਇਆ ਸੀ ਇਹਨਾਂ ਨਾਲ ਜਿਹੜੀ ਮੁੱਢਲੀ ਡਿਸਕਸ਼ਨ ਹੋਈ ਸੀ ਅੱਜ ਫੁੱਲ ਡਰੈਸ ਰੈਸਲ ਹੈ ਪਰਪਸ ਇਹ ਹੁੰਦਾ ਵੀ ਲੋਕ ਜਦੋਂ ਆਉਂਦੇ ਇਹੋ ਜਿਹਾ ਕੋਈ ਆਪਾਂ ਜਿਹੜਾ ਜਿਹੜਾ ਦਿਹਾੜਾ ਮਨਾਉਨੇ ਆ ਤੇ ਉਹਦੀ ਇੰਪੋਰਟੈਂਸ ਦੇ ਨਾਲ-ਨਾਲ ਸਾਡਾ ਮਕਸਦ ਹੁੰਦਾ ਵੀ ਲੋਕ ਜਿਹੜੇ ਉਹਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਆ ਉਹ ਸੈਲੀਬ੍ਰੇਸ਼ਨ ਵੀ ਹੋ ਜੇ ਨਾਲ ਨਾਲ ਸ਼ਰਾਰਤੀ ਅੰਸਰ ਹੈ ਉਹ ਕੋਈ ਨਾ ਕੋਈ ਇਹੋ ਜਿਹੇ ਵਿੱਚ ਵਿਗਨ ਨਾ ਪਾਵੇ ਤੇ ਸ਼ਰਾਰਤ ਨਾ ਕਰੇ ਉਹਦੇ ਲਈ ਇੰਤਜ਼ਾਮ ਆ ਜਿਹੜੇ ਬੰਦੋਬਸਤ ਹੁੰਦੇ ਸਿਕਿਉਰਟੀ ਬੰਦੋਬਸਤ ਆ ਉਹ ਵੀ ਉਸੇ ਨੂੰ ਮਤਲਬ ਅਸੀਂ ਕਰਦੇ ਆ ਤੇ ਅਸੀਂ ਉਮੀਦ ਕਰਦੇ ਆ ਜਿਸ ਢੰਗ ਨਾਲ ਇੰਤਜ਼ਾਮ ਕੀਤੇ ਵੇ ਆ ਪਲਾਨ ਕੀਤੀ ਵੀ ਆ ਉਹ ਵਕ ਵਕ ਸਬ ਡਿਵੀਜ਼ਨ ਦੇ ਵਿੱਚ ਵੀ ਫੰਕਸ਼ਨ ਹੋ ਰਹੇ ਆ ਤੇ ਉਹ ਜਿਹੜਾ ਡਿਸਟ੍ਰਿਕਟ ਮੋਗੇ ਦੇ ਵਿੱਚ ਸਾਰੇ ਅਮਨ ਚੈਨ ਨਾਲ ਅਸੀਂ ਵਚਨਬੰਦ ਆ ਉਹਦੇ ਲਈ ਵੀ ਸਾਰੇ ਜਿਹੜੇ ਜਿਹੜੇ ਰਿਪਬਲਿਕ ਡੇ ਫੰਕਸ਼ਨ ਹੈ ਪੂਰੇ ਅਮਨ ਚੈਨ ਨਾਲ ਸਰ ਪੂਲੀ ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਬੰਧ ਹੈ ਦੇਖਣ ਨੂੰ ਆ ਰਿਹਾ ਹੈ ਪਰ ਜਿਹੜੇ ਕੱਲ ਦਲ ਖਾਲਸਾ ਲੋਕਾਂ ਵਿੱਚ ਚਤਾਵਨੀ ਦਿੱਤੀ ਗਈ ਤੇ ਸ਼ਰਾਰਤੀਆਂ ਸਨੋਂ ਕੀ ਚਤਾਵਨੀ ਦੇਣਾ ਜਾਊਂਗੇ ਸਾਡੇ ਜਰੀਏ ਨਹੀਂ ਦੇਖੋ ਚਤਾਵਨੀ ਕੁਛ ਨਹੀਂ ਜੀ ਇਹ ਸ਼ੁਰੂ ਦੇ ਵਿੱਚ ਜਿਹੜੀ ਜਿਹੜੀ ਪੁਲਿਸ ਦੀ ਜਿਹੜੀ ਹਮੇਸ਼ਾ ਹੀ ਡਿਊਟੀ ਹੁੰਦੀ ਹੈ ਉਹਦੇ ਵਿੱਚ ਹੁੰਦਾ ਹੈ ਵੀ ਪੀਸ ਮੈਂਟੇਨ ਕਰਨਾ ਤੇ ਉਹ ਪੀਸ ਮੈਂਟੇਨ ਕਰਨ ਲਈ ਅਸੀਂ ਆਪ ਦਾ ਸਾਰਾ ਕਈ ਆਪਦੇ ਜਿਹੜੇ ਉਹ ਟੰਗ ਤਰੀਕੇ ਆ ਬੰਦੋਬਸਤ ਆ ਅਸੀਂ ਹਮੇਸ਼ਾ ਹੀ ਕਰਦੇ ਆਏ ਆ ਤੇ ਉਸ ਕਰਕੇ ਕੋਈ ਸਪੈਸੀਫਿਕ ਕਿਨੇ ਚੇਤਾਵਨੀ ਦਿੱਤੀ ਜਾਂ ਉਸ ਗੱਲ ਦੇ ਵਿੱਚ ਜਾਏ ਬਿਨਾ ਆਦਰਵਾਇਜ਼ ਸਾਡਾ ਇਹ ਡਿਊਟੀ ਹੁੰਦੀ ਹੈ ਜਿਹੜੇ ਇਹੋ ਜੇ ਤਿਹਾਰ ਜਿਹੜਾ ਦੇਖ ਇਤੋਂ ਵੱਡਾ ਕਿਹੜਾ ਹੋ ਸਕਦਾ ਹੈ ਜਦੋਂ ਕਾਨੂੰਨ ਦਾ ਰਾਜ ਤੇ ਅਸੀਂ ਜਿਹੜਾ ਕੱਲ ਵੀ ਜਿਹੜੀ ਡਿਊਟੀ ਦੇਣੀ ਹੈ ਤੇ ਜਾਂ ਪਹਿਲਾਂ ਵੀ ਡਿਊਟੀਆਂ ਦਿੰਨੇ ਕਾਨੂੰਨ ਦਾ ਰਾਜ ਸਥਾਪਿਤ ਕਰ ਲਈਓ ਹੀ ਦਿੰਨੇ ਆ ਤੇ ਇਹ ਤਾਂ ਇਹਦੀ ਇੰਪੋਰਟੈਂਸ ਹੀ ਹੋ ਆ 26 ਜਨਵਰੀ ਦਾ ਸੰਵਿਧਾਨ ਹੀ ਉਸ ਦਿਨ ਆਪਣਾ ਲਾਗੂ ਹੋਇਆ ਇਸ ਲਈ ਕਾਨੂੰਨ ਦਾ ਰਾਜ ਹੀ ਹਮੇਸ਼ਾ ਲਾਗੂ ਹੋਣਾ ਚਾਹੀਦਾ ਉਸੇ ਲਈ ਡਿਊਟੀ ਦੇ ਆਂਗੇ ਜਿਹੜਾ ਰਿਪਬਲਿਕ ਡੇ ਹੈ ਉਹ ਸਾਰੇ ਹਿੰਦੁਸਤਾਨ 'ਚ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਭਾਵੇਂ ਆਜ਼ਾਦੀ ਤਾਂ ਸਾਨੂੰ 1947 'ਚ ਮਿਲੀ ਸੀ ਬਟਰ ਰਿਪਬਲਿਕ ਡੇ ਦੀ ਇੰਪੋਰਟੈਂਸ ਐਵੇਂ ਆ ਵੀ 1950 'ਚ ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ ਉਹਨੂੰ ਅਸੀਂ ਧੂਮ ਧਾਮ ਨਾਲ ਉਹ ਮਨਾਉਣਾ ਹੈ ਤੇ ਉਸੇ ਲੜੀ ਦੇ ਵਿੱਚ ਵੱਖ-ਵੱਖ ਅਫਸਰ ਦੀ ਡਿਊਟੀ ਹੈ ਉਹ ਬਾਕਵਾਕਰ ਡਿਸਟ੍ਰਿਕਟਸ ਦੇ ਵਿੱਚ ਲੱਗੀ ਹੈ ਇੱਥੇ ਜਿਹੜੇ ਮਿਸਟਰ ਸੋਨੀ ਜਿਹੜੇ ਐਸਐਸਪੀ ਸਾਹਿਬ ਹੈ ਇਹ ਬੜੇ ਕਾਬਿਲ ਤੇ ਕੰਪੀਟੈਂਟ ਹੈ ਇਹਨਾਂ ਨੇ ਸਾਰੇ ਇੰਤਜ਼ਾਮ ਕੀਤੇ ਹੋਏ ਆ ਮੈਂ ਕੱਲ ਵੀ ਆਇਆ ਸੀ ਇਹਨਾਂ ਨਾਲ ਜਿਹੜੀ ਮੁੱਢਲੀ ਡਿਸਕਸ਼ਨ ਹੋਈ ਸੀ ਅੱਜ ਫੁੱਲ ਡਰੈਸ ਰਹਿਸਲ ਹੈ ਪਰਪਸ ਇਹ ਹੁੰਦਾ ਵੀ ਲੋਕ ਜਦੋਂ ਆਉਂਦੇ ਇਹੋ ਜਿਹਾ ਕੋਈ ਆਪਾਂ ਜਿਹੜਾ ਜਿਹੜਾ ਦਿਹਾੜਾ ਮਨਾਉਨੇ ਆ ਤੇ ਉਹਦੀ ਇੰਪੋਰਟੈਂਸ ਦੇ ਨਾਲ-ਨਾਲ ਸਾਡਾ ਮਕਸਦ ਹੁੰਦਾ ਵੀ ਲੋਕ ਜਿਹੜੇ ਉਹਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਆ ਉਹ ਸੈਲੀਬ੍ਰੇਸ਼ਨ ਵੀ ਹੋ ਜੇ ਨਾਲ ਨਾਲ ਸ਼ਰਾਰਤੀ ਅੰਸਰ ਹੈ ਉਹ ਕੋਈ ਨਾ ਕੋਈ ਇਹੋ ਜੇ ਵਿੱਚ ਵਿਗਨ ਨਾ ਪਾਵੇ ਤੇ ਸ਼ਰਾਰਤ ਨਾ ਕਰੇ ਉਹਦੇ ਲਈ ਇੰਤਜ਼ਾਮ ਆ ਜਿਹੜੇ ਬੰਦੋਬਸਤ ਹੁੰਦੇ ਸਿਕਿਉਰਿਟੀ ਬੰਦੋਬਸਤ ਆ ਉਹ ਵੀ ਉਸੇ ਨੂੰ ਮਤਲਬ ਅਸੀਂ ਕਰਦੇ ਆ ਤੇ ਅਸੀਂ ਉਮੀਦ ਕਰਦੇ ਆ ਜਿਸ ਢੰਗ ਨਾਲ ਇੰਤਜ਼ਾਮ ਕੀਤੇ ਵੇ ਆ ਪਲਾਨ ਕੀਤੀ ਵੀ ਆ ਉਹ ਵਕਕ ਸਬ ਡਿਵੀਜ਼ਨ ਦੇ ਵਿੱਚ ਵੀ ਫੰਕਸ਼ਨ ਹੋ ਰਹੇ ਆ ਤੇ ਉਹ ਜਿਹੜਾ ਡਿਸਟ੍ਰਿਕਟ ਮੋਗੇ ਦੇ ਵਿੱਚ ਸਾਰੇ ਅਮਨ ਚੈਨ ਨਾਲ ਅਸੀਂ ਵਚਨਬੰਦ ਆ ਉਹਦੇ ਲਈ ਵੀ ਸਾਰੇ ਜਿਹੜੇ ਜਿਹੜੇ ਰਿਪਬਲਿਕ ਡੇ ਫੰਕਸ਼ਨ ਹੈ ਪੂਰੇ ਅਮਨ ਚੈਨ ਨਾਲ ਸਰ ਪੂਲੀ ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਬੰਧ ਹੈ ਦੇਖਣ ਨੂੰ ਆ ਰਿਹਾ ਪਰ ਜਿਹੜੇ ਕੱਲ ਦਲ ਖਾਲਸਾ ਲੋਕ ਵਿੱਚ ਤਾਉਣੀ ਕੀਤੀ ਗਈ ਤੇ ਸ਼ਰਾਰਤੀਆਂ ਸਾਨੂੰ ਕੀ ਤਾਉਣੀ ਦੇਣਾ ਜਾਊਗਾ ਤੁਹਾਡੇ ਜ਼ਰੀਏ ਦੇਖੋ ਚਤਾਵਨੀ ਕੁਛ ਨਹੀਂ ਜੀ ਇਹ ਸ਼ੁਰੂ ਦੇ ਵਿੱਚ ਜਿਹੜੀ ਜਿਹੜੀ ਪੁਲਿਸ ਦੀ ਜਿਹੜੀ ਹਮੇਸ਼ਾ ਹੀ ਡਿਊਟੀ ਹੁੰਦੀ ਹੈ ਜੀ ਉਹਦੇ ਵਿੱਚ ਹੁੰਦਾ ਹੈ ਵੀ ਪੀਸ ਮੈਂਟੇਨ ਕਰਨਾ ਓਕੇ ਤੇ ਉਹ ਪੀਸ ਮੈਂਟੇਨ ਕਰਨ ਲਈ ਅਸੀਂ ਆਪ ਦਾ ਸਾਰਾ ਕਈ ਆਪਦੇ ਜਿਹੜੇ ਉਹ ਟੰਗ ਤਰੀਕੇ ਆ ਬੰਦੋਬਸਤ ਆ ਅਸੀਂ ਹਮੇਸ਼ਾ ਹੀ ਕਰਦੇ ਆਏ ਆ ਤੇ ਉਸ ਕਰਕੇ ਕੋਈ ਸਪੈਸੀਫਿਕ ਕਿਨੇ ਚੇਤਾਵਨੀ ਦਿੱਤੀ ਜਾਂ ਉਸ ਗੱਲ ਦੇ ਵਿੱਚ ਜਾਏ ਬਿਨਾ ਆਦਰਵਾਇਜ਼ ਸਾਡਾ ਇਹ ਡਿਊਟੀ ਹੁੰਦੀ ਹੈ ਜਿਹੜੇ ਇਹੋ ਜੇ ਤਿਹਾਰ ਜਿਹੜਾ ਦੇਖ ਇਤੋਂ ਵੱਡਾ ਕਿਹੜਾ ਹੋ ਸਕਦਾ ਹੈ ਜਦੋਂ ਕਾਨੂੰਨ ਦਾ ਰਾਜ ਤੇ ਅਸੀਂ ਜਿਹੜਾ ਕੱਲ ਵੀ ਜਿਹੜੀ ਡਿਊਟੀ ਦੇਣੀ ਹੈ ਤੇ ਜਾਂ ਪਹਿਲਾਂ ਵੀ ਡਿਊਟੀਆਂ ਦਿੰਨੇ ਕਾਨੂੰਨ ਦਾ ਰਾਜ ਸਥਾਪਿਤ ਕਰ ਲਈਓ ਹੀ ਦਿੰਨੇ ਆ ਤੇ ਇਹ ਤਾਂ ਇਹਦੀ ਇੰਪੋਰਟੈਂਸ ਹੀ ਹੋਆ 26 ਜਨਵਰੀ ਦਾ ਸੰਵਿਧਾਨ ਹੀ ਉਸ ਦਿਨ ਆਪਣਾ ਲਾਗੂ ਹੋਇਆ ਤੇ ਇਸ ਲਈ ਕਾਨੂੰਨ ਦਾ ਰਾਜ ਹੀ ਹਮੇਸ਼ਾ ਲਾਗੂ ਹੋਣਾ ਚਾਹੀਦਾ ਉਸ ਲਈ ਡਿਊਟੀ ਦੇਾਂਗੇ